ਨਹੀਂ, ਛਤਰੀ ਬਣਵਾਉਣੀ ਹੁੰਦੀ ਆ, ਪਾਣੀ ਪੀਣਾ ਪੈਂਦਾ ਆ, ਔਖਾ ਹੀ ਆ ਕੰਮ।
ਗਲਾਸ ਪਾਣੀ ਦਾ ਲੱਗ ਜਾਂਦਾ ਤੇ ਘੈਂਟ ਲਾਇਆ।
ਪਹਿਲੇ ਦਿਨ ਕੱਢਿਆ ਇਹ, ਪਹਿਲੇ ਦਿਨ ਗਿਆਰਾਂ ਬਾਰਾਂ ਵਜੇ ਕੇ ਆਇਆ ਇਹ।
ਹਾਂ, ਐ ਕੀ ਪਾਊ ਪੈਣੀ ਚਾਹੀਦੀ ਆ।
ਮੈਂ ਤਾਂ ਕਹਿੰਦਾ ਗਰਮੀ ਗਰਮੀ ਪੈਣੀ ਐ ਇੱਦੀ ਬਹੁਤ।
ਉਹ ਆਪਾਂ ਦਿੰਨੇ ਕੋਈ ਪੜਦਾ ਨਹੀਂ ਤੁਹਾਡਾ।
ਨਹੀਂ ਨਹੀਂ ਪੈਣੀ।
ਜੇ ਤੁਸੀਂ ਵੀਡੀਓ ਦੇਖਦੇ ਆ, ਪੂਰੀ ਪਿਆਰ ਦਿੰਨੇ ਆ, ਤੇ ਸਾਡਾ ਵੀ ਫਰਜ਼ ਬਣਦਾ ਜੋ ਆਪਾਂ ਕਰਦੇ ਸੱਚ ਦੱਸਾਂ। ਪੀਲਾ ਤੇ ਚਿੱਟਾ ਹੈ, ਪੀਲਾ ਪਾਣੀ ਤੇ ਚਿੱਟਾ ਪਾਣੀ।
ਸਹੀ ਗੱਲ ਆ।
ਗੁੜਕਦਾ ਨਹੀਂ, ਕਬੂਤਰੀਆਂ ਕਬਾਤਰੀਆਂ ਵੀ ਬਹਿ ਜਾਣ, ਗੁੜਕਦਾ ਨਹੀਂ, ਚੁੱਪ ਕਰਕੇ ਬੈਠਾ ਰਹਿੰਦਾ। ਟਾਈਮ ਦੋ ਵੱਜ ਚੱਲੇ ਆ। ਲੋ ਵੀ ਕਬੂਤਰੀਆਂ ਫੇਰ ਚਲ ਗਈਆਂ ਤਾਂ ਨੂੰ, ਹੋ ਗਈਆਂ ਤਾਂ ਨੂੰ, ਲੱਪੀਆਂ ਚਕਰੀਆਂ ਮਨ ਸਾਈਡ ਤੋਂ ਜਾ ਜਾ। ਦੋ ਵੱਜ ਗਏ ਆ, ਦੋ ਵਜੇ ਤੋਂ ਉੱਤੇ ਹੋ ਗਿਆ ਟਾਈਮ। ਹੋਰ ਬਹਿ ਗਏ ਆ, ਇੱਕ ਆ ਚੀਨਾ, ਇੱਕ ਆ ਟਾਂਗੀ ਦੇ ਬੈਠਾ ਅੰਦਰ। ਹਾਂਜੀ ਬਾਬਿਓ, ਕੀ ਹਾਲ ਚਾਲ ਨੇ? ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਆ। ਤੇ ਅੱਜ ਕਰਦੇ ਆ ਵੀਡੀਓ ਸ਼ੁਰੂ। ਤੇ ਆ ਪਾਣੀ ਪੂਣੀ ਕੁੱਟਿਆ ਸੀਗਾ, ਇਹਦੀ ਵੀਡੀਓ ਨਹੀਂ ਬਣਾ ਹੋਈ ਤੇ ਥੋੜਾ ਲੇ ਪਾਣੀ ਲੇਟ ਹੋਣ ਡਿਆ ਸੀਗਾ, ਅਸੀਂ ਰਾਤੀ ਬਣਾ ਲਿਆ ਸੀ ਹਨੇਰੇ 'ਚ। ਤੇ ਅੱਜ ਸਮਾਨ ਫੇਰ ਦੁਬਾਰਾ ਥੋੜਾ ਥੋੜਾ ਲਿਆ ਕੇ ਤੇ ਤੁਹਾਨੂੰ ਦੱਸ ਦਾਂਗੇ ਕਿਹੜੀ ਕਿਹੜੀ ਚੀਜ਼ ਪੈਂਦੀ ਆ, ਜਾਂ ਆਪਾਂ ਐਤਵਾਰ ਜਾਣਾ ਪੰਸਾਰੀ ਦੇ ਕੋਲ, ਉੱਥੇ ਸਮਾਨ ਕਢਾ ਕੇ ਕਿਹੜਾ ਕਿਹੜਾ ਸਮਾਨ ਵਿੱਚ ਪੈਂਦਾ ਤੇ ਉਹ ਪਾਣੀ ਦੀ ਵੀਡੀਓ ਇੱਕ ਆਪਾਂ ਪਾ ਦਾਂਗੇ। ਤੇ ਕਬੂਤਰੀਆਂ ਵੀ ਛੱਡਤੀਆਂ ਬਾਬੇ ਪੰਜੇ ਹੀ, ਪਤਾ ਨਹੀਂ ਹੁਣ ਉੱਡਦੀਆਂ ਹੁੰਦੀਆਂ। ਤੇ ਛਤਰੀ ਸੀਨ ਲੱਗੇ ਆ, ਛਤਰੀਆਂ ਜਿਹੜੇ ਆ ਸਾਈਡ ਦਾ ਤੋਪੇ ਜਿਹੇ ਟੁੱਟ ਗਏ ਆ, ਕਿਉਂਕਿ ਅਸੀਂ ਤੋਪੇ ਜਿਹੇ ਲਾਈਦੇ ਆ, ਜ਼ਿਆਦਾ ਨਹੀਂ ਸੀਦੀ ਕਿਉਂਕਿ ਧੋਣੀ ਸੌਖੀ ਹੋ ਜਾਂਦੀ ਆ। ਤੋਪੇ ਜਿਹੇ ਕੱਟ ਦੋ ਤੇ ਲਾ ਕੇ ਧੋ ਲਓ। ਜਦੋਂ ਸਾਰੀ ਨੂੰ ਲਾ ਦਈਏ ਧਾਗੇ ਧੁੱਗੇ ਜੋ, ਫਿਰ ਸਾਰੀ ਖੁੱਲਦੀ ਨਹੀਂ ਛਤਰੀ, ਹੈ ਨਾ। ਹੋਰ ਹੀਲੇ ਕਿੱਦਾਂ ਫੇਰ, ਕੀ ਬਣਾਈ ਜਾਂਦਾ?
ਵਧੀਆ ਵਧੀਆ, ਠੀਕ ਆ। ਬਾ ਕੌਣ ਨਹੀਂ, ਕੱਲ੍ਹ ਦਾ ਪਾਣੀ ਕੁੱਟਿਆ ਹੈਗਾ ਰਾਤ ਦਾ, ਉਹ ਪਾਉਂਦੇ ਆ ਡੱਬੀਆਂ 'ਚ, ਦੋ ਡੱਬੀਆਂ 'ਚ ਲਵਾ ਲਿਆ ਆ।
ਹਾਂ ਹਾਂ, ਪੀਲਾ ਤੇ ਚਿੱਟਾ ਹੈ, ਪੀਲਾ ਪਾਣੀ ਤੇ ਚਿੱਟਾ ਪਾਣੀ।
ਸਹੀ ਗੱਲ ਆ।
ਸੋ ਲਓ ਵੀ ਬਾਬੇ, ਚਿੜੀ ਆਪਣੀ ਨੇ ਵੀ ਇਹ ਬੱਚੇ ਕੱਢ ਦਿੱਤੇ ਆ, ਇੱਕੋ ਹੀ ਬੱਚਾ ਕੱਢਿਆ ਹਜੇ ਇਹ। ਹਾਂ, ਬੱਚੇ ਆ। ਟਾਈਮ ਗਿਆਰਾਂ ਵਜੇ ਦਾ ਹੋ ਗਿਆ ਤੇ ਪੰਜੇ ਉੱਡਦੀਆਂ ਆਪਣੀਆਂ। ਤੇ ਸ਼ੀਲਾ ਲਾਈ ਜਾਂਦਾ ਫੇਰ ਰੰਗ ਅੱਜ ਇਹਦਾ ਰੰਗ ਦਾ ਹੀ ਨਹੀਂ ਮੁੱਕਦਾ। ਸ਼ੀਲੇ ਮੁੱਕਿਆ ਨਹੀਂ ਹਜੇ?
ਰੰਗ ਕਬੂਤਰ ਆਟੇ ਤਾਂ ਹੈਗੇ ਆ ਤੇ ਅਸਲੇ ਕੱਢਣ ਦੇ ਹੌਲੀ ਹੌਲੀ ਕਰਕੇ।
ਦਿਖਾਈ ਕਿਹੜਾ ਲਾਇਆ ਇਹਨੂੰ ਭੈਣ।
ਇਹਦਾ ਘੰਡ ਘੰਡ ਟੌਰੀ ਪੂਛ, ਘੰਡ ਟੌਰੀ ਪੂਛ।
ਅੱਛਾ,
ਇਹ ਪਹਿਲੇ ਦਿਨ ਕੱਢਿਆ, ਇਹ ਪਹਿਲੇ ਦਿਨ ਗਿਆਰਾਂ ਬਾਰਾਂ ਵਜੇ ਕੇ ਆਇਆ ਇਹ।
ਬੜਾ ਘੈਂਟ ਲਾਇਆ।
ਵਧੀਆ ਉੜਿਆ ਕਬੂਤਰ ਇਹ।
ਹਾਂ, ਅੱਜ ਦੇਖਦੇ ਕੀ ਕਰਦਾ ਅੱਜ, ਕੱਢਣਾ ਅੱਜ।
ਹਾਂ ਹਾਂ, ਕੱਢਾਂਗੇ ਕੱਢਾਂਗੇ, ਹਾਲੇ ਥੋੜਾ ਜਿਹਾ ਕਬੂਤਰੀਆਂ ਉੜ ਲੈਂਦੇ, ਫਿਰ ਕੱਢਾਂਗੇ ਇਹਨਾਂ ਨੂੰ।
ਆਹੋ, ਇਹ ਟਾਈਮ ਪੂਰਾ ਕਰ ਲੈਣਾ, ਇੱਕ ਇੱਕ ਵਜੇ ਲਾ ਲੈਣੀਆਂ ਆਪਾਂ ਇਹ, ਇੱਕ ਡੇਢ ਵਜੇ ਦੇ ਟਾਈਮ ਹੀ ਕਰਾਉਣਾ ਬਾਬੇ ਇਹਨਾਂ ਤੋਂ। ਕਬੂਤਰੀਆਂ ਤੋਂ ਉੱਚੀਆਂ ਚੱਲ ਗਈਆਂ, ਹੁਣ ਦੇਖਦੇ ਕਦੋਂ ਆਉਂਦੀਆਂ ਥੱਲੇ। ਬਈ ਬਾਬਿਓ, ਕਬੂਤਰ ਫਿਰੀ ਜਾਂਦੇ ਆ, ਟਾਈਮ ਹੋ ਗਿਆ ਪੂਰੇ ਇੱਕ ਵਜੇ ਦਾ। ਤੇ ਇੱਕ ਕਬੂਤਰੀ ਬਹਿ ਗਈ ਆਪਣੀ ਜਿਹੜੀ ਢਿੱਲ ਥੋੜੀ ਹਲਕੀ ਆ ਨਾ ਵੇਟ 'ਚ, ਫਿਰ ਵੀ ਵਧੀਆ, ਕੱਲ ਨਾਲੋਂ ਬਹੁਤ ਸੋਹਣੀ ਉੜ ਕੇ ਆਈ। ਹੋ ਗਿਆ ਸ਼ੀਲਾ ਅੰਦਰੋਂ ਲੈਣ ਤੇ ਆ ਗਿਆ। ਬਾਕੀ ਆ ਫਿਰਦੀਆਂ ਆ, ਬਾਕੀ ਤਾਂ ਸਾਰੇ ਵਧੀਆ ਚੱਲਦੇ ਪਿਆ। ਆਹ ਬਹਿ ਗਈ ਕਬੂਤਰੀ ਆਪਣੀ ਅੱਜ, ਸਹੀ ਆ ਨਾ ਅੱਗੇ ਨੂੰ? ਕੱਲ ਤਾਂ ਬਾਹਲੀ ਪਰ ਸੱਟ ਕੇ ਬੈਠੀ ਸੀ।
ਛੱਡ ਲੈ ਤੇ
ਹੋਰ ਛੱਡਦੇ ਛੱਡਦੇ ਦੇਖ ਤਾਂ ਅੱਜ
ਚਮਟਾ ਪੂਰਾ
ਕੱਲ ਤਾਂ ਸਾਲੀ ਐਂ ਬੈਠੀ ਜਿੱਦਾਂ ਪਤਾ ਨਹੀਂ ਕੀ ਹੋਇਆ ਹੁੰਦਾ ਇਹਨੂੰ। ਓਏ ਬਾਬਿਓ, ਡੇਢ ਵਜੇ ਦਾ ਟਾਈਮ ਹੋ ਗਿਆ ਤੇ ਕਬੂਤਰ ਲੱਗ ਪਿਆ ਲਾਉਣ ਭੜਕਾ ਕੇ ਆਪੇ ਹੀ। ਆਹ ਲੱਗਾ ਸ਼ੀਲਾ ਲਾਉਣ।
ਆ ਜਾ, ਆ ਜਾ।
ਸ਼ੀਲੇ ਕਿੱਦਾਂ ਬਣਦੀ ਗੱਲ?
ਵਧੀਆ ਵਧੀਆ, ਹੋਰ ਕਿੱਦਾਂ? ਆ ਜਾ।
ਲਾ ਲਈਏ, ਮੈਂ ਕਿਹਾ ਬਾਹਲਾ ਟਾਈਮ ਕਾਹਨੂੰ ਕਰਾਉਣਾ ਹਨਾ।
ਹੋਰ ਹੋਰ, ਆ ਜਾ, ਆ ਜਾ, ਆ ਜਾ।
ਆਹ ਫਿਰਦੀਆਂ ਚਾਰੇ ਹੀ, ਇੱਕ ਬਹਿ ਗਈ ਆ ਇਹਨਾਂ ਚੋਂ ਜਿਹੜੀਆਂ ਆਪਾਂ ਪੰਜਾ ਰੈਗੂਲਰ। ਆਹ ਨਵੇਂ ਕੱਢੇ ਆ ਕਬੂਤਰ ਸਾਰੇ ਹੀ। ਇਹ ਵੀ ਮਤਲਬ ਸਵੇਰ ਕਾਫੀ ਟਾਈਮ ਦੇ ਫਿਰਦੇ ਆ।
ਆ ਜਾ, ਆ ਜਾ, ਆ ਜਾ, ਆ ਜਾ।
ਆ ਕੁਛ ਕੁ ਕਬੂਤਰ ਹੈਗੇ ਆ ਜਿਹੜੇ ਆਪਾਂ ਗਿਆਰਾਂ ਕੁ ਵਜੇ ਛੱਡੇ ਸੀ, ਕੁਛ ਕਬੂਤਰ ਜਿਹੜੇ ਦਸ ਕੁ ਵਜੇ ਛੱਡੇ ਸੀ, ਡੇਢ ਵਜੇ ਤੱਕ। ਉਹ ਤਾਂ ਚੰਗੇ ਫਿਰਦੇ, ਉਹ ਤਾਂ ਹਜੇ ਬਹਿਣੇ ਹੀ ਨਹੀਂ, ਉਹ ਲਾਉਣੇ ਵੀ ਨਹੀਂ ਆਪਾਂ ਹਜੇ, ਹਜੇ ਹੋਰ ਫੇਰਾਂਗੇ ਘੰਟਾ। ਆਹ ਕਬੂਤਰੀਆਂ ਚਾਰ ਲਾਉਣੀਆਂ ਆਪਾਂ ਥੱਲੇ ਵਾਲੀਆਂ, ਇਹ ਵੀ ਹਜੇ ਮੰਨਦੀਆਂ ਨਹੀਂ ਉੱਦਾਂ ਤੇ ਮਨਾਵਾਂਗੇ ਪਰ।
ਆ ਜਾ, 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 ਆ ਜਾ,
ਉਹ ਸ਼ੇਰ ਆ ਗਿਆ, ਉਹਦੇ ਲੇਖੇ ਇੱਥੇ ਹੀ ਆ ਛਤਰੀ ਵਾਲੇ। ਬਹੁਤ ਵਧੀਆ ਯਾਰ ਛਤਰੀ ਤੇ ਇੱਕ ਤਾਂ ਟੱਪਦਾ ਨਹੀਂ, ਗੁੜਕਦਾ ਨਹੀਂ, ਕਬੂਤਰੀਆਂ ਕਬਾਤਰੀਆਂ ਵੀ ਬਹਿ ਜਾਣ, ਗੁੜਕਦਾ ਨਹੀਂ, ਚੁੱਪ ਕਰਕੇ ਬੈਠਾ ਰਹਿੰਦਾ ਕੋਲ।
ਆ ਜਾ, ਆ ਜਾ, ਆ ਜਾ।
ਕਿ ਨਹੀਂ ਸ਼ੀਲੇ?
ਹੈ ਆ, ਸਹੀ ਗੱਲ।
ਛਤਰੀ ਲਈ ਕਬੂਤਰ ਇੱਦਾਂ ਚਾਹੀਦਾ, ਗੁੜਕੇ ਨਾ ਸਾਲਾ ਕਬੂਤਰੀ ਲਾਗੇ।
ਹਾਂ, ਆ ਜਾ, ਆ ਜਾ, ਆ ਜਾ,
ਆ ਫਿਰਦੀ ਆਪਣੀ ਢਿੱਡ ਟੋਰੀ ਵਾਲੀ।
ਆ ਜਾ, ਆ ਜਾ, ਆ ਜਾ।
ਇਹ ਸੱਚ ਨਵਾਂ ਛੱਡਿਆ ਕਬੂਤਰ ਉਹ ਆ ਨਾ ਟੋਰੀ ਵਾਲਾ,
ਹੈਂ? ਹਾਂ, ਨਹੀਂ ਨਹੀਂ, ਇਹ ਕਬੂਤਰੀ ਆ।
ਆਹ ਵਾਲੀ ਆਹ ਤਾਂ ਕਬੂਤਰੀ ਆ ਸੱਚ ਹਨਾ।
ਨਹੀਂ, ਮਾਦੀ ਨਹੀਂ, ਉਹ ਕਬੂਤਰ ਹੈ, ਕਬੂਤਰੀ ਆ।
ਦੋਨਾਂ ਦੇ ਭੈਣ ਢਿੱਡ ਤੇ ਰੰਗ ਲੱਗਾ ਆ। ਆਹ ਆ ਕਬੂਤਰੀ ਪਿਛਲੀ।
ਆ ਆ ਕਬੂਤਰੀ, ਕਬੂਤਰੀ ਨਾਲ ਹੀ ਆ।
ਹੁਣ ਆਪਾਂ ਦੁੱਧ ਦੀ ਵੀਡੀਓ ਪਾ ਦਿਆਂਗੇ, ਜਿਹੜਾ ਦੁੱਧ ਕੱਲ ਦਿੱਤਾ ਸੀ, ਦੱਸ ਫਾਇਦਾ ਹੈਗਾ ਕਿ ਨਹੀਂ?
ਨਹੀਂ ਫਾਇਦਾ ਆ, ਬਹਿੰਦੀਆਂ ਨਹੀਂ ਹੁਣ ਮੰਮਾ
ਦੇਖ ਕਬੂਤਰੀਆਂ ਦੇ ਅੱਜ ਡਾਰ ਦੇਖ, ਅੱਜ ਤਾਂ ਥੱਲੇ ਨੂੰ ਮੂੰਹ ਵੀ ਨਹੀਂ ਕਰਦੀਆਂ।
ਬਹਿੰਦੀਆਂ ਨਹੀਂ ਆ।
ਸਵੇਰੇ ਸਵੇਰੇ ਕਰਦੀਆਂ ਸੀ ਨੰਨੋ ਮੰਨਾ ਜਿਹਾ, ਮਤਲਬ ਵੀ ਨਾ ਉੱਡਣ ਨੂੰ। ਢਾਂਗੀ ਨੂੰ ਦੋ ਕੁ ਵਾਰੀ ਆਉਂਦੀਆਂ ਸੀ ਥੱਲੇ, ਉਹਦਾ ਢਾਂਗੀ ਆਪਾਂ ਲਾਈ, ਬਾਅਦ ਚੋਂ ਖੜ ਗਈ। ਜਿੱਦਾਂ ਧੁੱਪ ਪਈ ਆ, ਧੁੱਪ ਪੈਂਦਿਆਂ ਸਾਰੀ ਕੈੜੀਆਂ ਹੋ ਗਈਆਂ ਬਸ, ਹੁਣ ਨਹੀਂ ਮੂੰਹ ਕਰਦੀਆਂ ਢਾਂਗੀ ਨੂੰ। ਕਬੂਤਰ ਬਾਬੇ ਆ ਵੀ ਰੈਡੀ ਹੋ ਗਏ ਆ, ਤਿੰਨ ਚਾਰ ਕਬੂਤਰ ਆਹ ਇਹ ਵੀ ਕੱਢਦੇ ਆ। ਆ ਆਪਾਂ ਜਿਹੜੇ ਤਾਂ ਪੁਰਾਣੇ ਜੁੜੇ ਆਪਣੇ ਨਾਲ, ਉਹਨਾਂ ਨੂੰ ਪਤਾ ਹੋਊਗਾ ਵੀ ਆਹ ਕਬੂਤਰ ਆਪਾਂ ਪਹਿਲੀ ਬਾਜੀ ਲਈ ਕੱਢਿਆ ਸੀਗਾ ਪਿਛਲੇ ਸਾਲ, ਬੈਰੀ ਨੇ ਸੱਟ ਦਿੱਤਾ ਸੀ ਤੇ ਬਾਅਦ 'ਚੋਂ ਕਬੂਤਰ ਤੇ ਪ੍ਰੋਬਲਮ ਪੈ ਗਈ ਸੀ, ਉੜਿਆ ਨਹੀਂ ਕਬੂਤਰ ਫਿਰ। ਤੇ ਉਦੋਂ ਬਾਅਦ ਇਹ ਚੱਲ ਪਿਆ ਸੀ ਫੇਰ ਦੁਬਾਰਾ, ਫੇਰ ਚਾਰ ਸਾਢੇ ਚਾਰ ਫੁੱਲ ਗਰਮੀ 'ਚ ਕਰਨ ਲੱਗ ਪਿਆ ਸੀ। ਤੇ ਇਹ ਕਬੂਤਰ ਆਪਾਂ ਰੋਕ ਲਿਆ ਸੀ, ਆਹ ਲਾਲ ਚੀਨਾ ਕਬੂਤਰ ਆਹ ਵਾਲਾ। ਤੇ ਹੁਣ ਇਹਨੂੰ ਐਤਕੀ ਫਿਰ ਕੱਢਾਂਗੇ। ਐਤਕੀ ਗੂੜਾ ਵਾਲਾ ਹੋ ਗਿਆ, ਰੰਗ ਚੇਂਜ ਕਰ ਗਿਆ ਬਹੁਤ ਜ਼ਿਆਦਾ। ਆ ਥੱਲੇ ਵੀ ਕਬੂਤਰ ਸਾਰੇ ਆ, ਰੰਗ ਰੂੰਗ ਕਰਨ ਵਾਲਾ ਆਪਾਂ ਕਰਾਂਗੇ ਹੁਣ। ਤੇ ਬਿੱਠਾ ਬੁੱਠਾ ਜਿਹੀਆਂ ਲੱਗੀਆਂ ਆ।
ਆ ਜਾ, ਆ ਜਾ,
ਆ ਸ਼ੀਲਾ ਦਿਆ ਆਵਾਜ਼ਾਂ ਮਾਰਨ, ਸ਼ੀਲੇ ਮੰਨਦੀਆਂ ਨਹੀਂ ਤੇਰੀ ਗੱਲ।
ਹੈਂ, ਮੰਨੂਗੀਆਂ।
ਆ ਵੀ ਕਬੂਤਰ ਕਾਲ ਅੱਖਾਂ ਵੀ ਸਰ ਹੋ ਗਿਆ ਨਾ, ਪਰ ਬੜੇ ਭੈੜੇ ਇਹਦੇ ਭੈਣ ਚ ਕਬੂਤਰ ਦੇ।
ਕਿਹੜੇ ਦੇ?
ਆਹ ਕਬੂਤਰ ਤੇ ਫੜੀ ਆ ਕਾਲ ਅੱਖਾਂ ਜਿਹਾ,
ਹਾਂ, ਬਸ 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 ਬਸ।
ਪੱਲੇ ਖੋਲੀ ਇਹਦੇ।
ਐਂਡਲੀਆਂ ਕੰਨੀਆਂ ਦੇਖਦੀਆਂ।
ਹੂੰ।
ਕਿਹੜੀ ਅੱਖ ਆ?
ਯਾਰ ਚਿੱਟੀ ਤੇ ਪੀ- ਕਾਲੀ ਦਾ।
ਅੱਛਾ, ਜਿਹੜਾ ਗਲਤੀ ਨਾਲ ਲਾ ਲਿਆ ਸੀ ਆਪਾਂ ਨਾ, ਇਹ Kabootar ਸਹੀ ਆ, ਢਾਂਗੀ ਨੂੰ ਆਉਂਦਾ ਆ ਇਹ ਨਾ।
ਹੂੰ। ਹੂੰ। ਇਹਦੀ ਭ- ਮੇਰੇ ਖਿਆਲ ਇਹਦੀ ਭੈਣ ਜਿੱਤੀ ਸੀ, ਪਰ ਇਹ 'ਚ ਉਹ ਦੂਜਾ ਪੱਖਾ ਦੇ।
ਹਾਂ, ਆਹ Kabootar ਲਾ ਇਹਨੂੰ ਢਾਂਗੀ ਦੇ, ਆਹ Kabootar ਬਹੁਤ ਚੰਗਾ ਆੜਾ ਸਪੇਦੇ ਦੇ ਵਹਿੰਦਾ ਸੀ ਉਧਰ, ਕਾਲੀ ਅੱਖ, ਅੱਜ ਚਿੱਟੀ ਅੱਖ ਦਾ, ਕਾਲੀ ਨੋਕ ਵਾਲਾ, ਬਹੁਤ ਭੈੜਾ Kabootar ਆ ਵੀ।
ਹਾਂ। ਚਿੱਟੀ ਆ। ਹੂੰ। ਨਹੀਂ ਨਹੀਂ, ਇਹੀ ਆ। ਇਹ ਸਵੇਰੇ Kabootar ਹੁੰਦਾ।
ਸਹੀ ਗੱਲ ਆ। ਆਹ ਲਓ ਵੀ, ਆਹ ਆਪਾਂ ਆਂਦੇ Kabootar ਦੀ ਜਿਹੜੀ ਰਿਕਵਰੀ ਲਈ ਆ, ਆਹ ਦੇਈਦਾ ਆਪਾਂ ਗਲੂਕੋਸ਼। ਯਾਰ ਜੋ ਆਪਾਂ ਦਿੰਨੇ ਕੋਈ ਪੜਦਾ ਨਹੀਂ ਤੁਹਾਡਾ। ਜੇ ਤੁਸੀਂ ਵੀਡੀਓ ਦੇਖਦੇ ਆ, ਪੂਰੀ ਪਿਆਰ ਦਿੰਦੇ ਆ, ਤੇ ਸਾਡਾ ਵੀ ਫਰਜ਼ ਬਣਦਾ ਜੋ ਆਪਾਂ ਕਰਦੇ ਸੱਚ ਦੱਸਾਂਗੇ। ਆਹ ਹੁਣ ਆਪਾਂ ਆਹ ਹੀ ਲਾਉਂਦੇ ਆ, ਤੇ ਜਿਹੜਾ ਪਿਛਲੇ ਵਲੌਗ 'ਚ ਆਪਾਂ ਦਿਖਾਇਆ ਸੀ ਨਾ, ਪਾਰਸਲ ਆਇਆ ਸੀ, ਇਹ ਹੁਣ ਕਬੂਤਰੀ ਨੂੰ ਦਵਾਂਗੇ। ਅੱਜ ਕਬੂਤਰੀ ਦੀ ਹਾਲਤ ਦੇਖ ਲਓ, ਪਿਛਲੀਆਂ ਵੀਡੀਓ ਕੱਢ ਕੇ ਇਹਦੀ ਹਾਲਤ ਦੇਖ ਲਿਓ। ਬਿੱਠ ਮਾਰਤੀ ਕਬੂਤਰੀ ਨੇ ਹੁਣ। ਹੁਣ ਇਹਨੂੰ ਮਾੜਾ ਮੋਟਾ ਨਾ ਦਸ ਕੁ ਮਿੰਟ ਹੋ ਗਏ ਬੈਠੀ ਨੂੰ, ਪੰਦਰਾਂ। ਹੁਣ ਇਹਨੂੰ ਪਾਣੀ ਦੀਆਂ ਚੁਸਕੀਆਂ ਲਵਾਉਣਾ ਮੈਂ ਦੋ ਕੁ। ਆਹ ਹੁੰਦਾ ਉਹ ਪਾਊਡਰ, ਤੇ ਆਹ ਕੋਲੀ ਪਾਣੀ ਦੀ ਆ, ਨੋਰਮਲ ਕੋਲੀ, ਤੇ ਇਹਦੇ 'ਚ ਇੰਨਾ ਪਾ ਦੇਣਾ ਆਪਾਂ ਆਹ ਵਾਲਾ, ਥੋੜ੍ਹਾ ਜਿਹਾ ਹੋਰ ਪਾ ਦਿੰਦੇ ਹਾਂ, ਉੱਡੀ ਗਿਆ ਮਾੜਾ ਜਿਹਾ। ਲਓ ਵੀ, ਇਹਨੂੰ ਘੋਲ ਕੇ ਚੰਗੀ ਤਰ੍ਹਾਂ ਤੇ ਇਸ ਤਰੀਕੇ ਨਾਲ ਘੋਲ ਲਿਆ ਕਰੋ ਬਸ। ਇਹਦੀਆਂ ਚੁਸਕੀਆਂ ਲਵਾਉਣੀਆਂ ਆਪਾਂ Kabootar ਨੂੰ ਪਾਣੀ ਦੀਆਂ। ਲਓ ਵੀ ਬਾਬੇ, ਇਹਨੂੰ ਪਾਣੀ ਪਿਲਾਉਂਦੇ ਆ ਹੁਣ। ਆਪ ਪਿਲਾਉਣੀਆਂ ਚੁਸਕੀਆਂ ਹੀ ਆ ਜਿੱਦਾਂ ਵੀ ਲਾਵੇ ਥੋੜ੍ਹਾ ਜਿਹਾ ਤੇ ਬਸ। ਲੈ ਆ ਜਾ, ਆ ਜਾ ਪੁੱਤ, ਆ ਜਾ, ਲੈ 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 ਲੈ, ਪੀ ਲਾ ਪੀ ਲਾ ਪੀ ਲਾ ਪੀ ਲਾ, ਆ ਜਾ ਪੀ ਲਾ, ਹਾਂ ਆ ਜਾ, ਬਸ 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 ਬਸ, ਲਾ ਹੋਰ, ਬਸ ਬਸ,
ਆ ਜਾ ਆ ਜਾ ਆ ਜਾ
ਇੱਕ ਹੋਰ ਲਾ ਲਾ, ਚੱਲ ਨਹੀਂ ਬਸ ਹੁਣ ਨਹੀਂ ਲਵਾਉਣੀ। ਲਓ ਵੀ ਤਿੰਨ ਚਾਰ ਚੁਸਕੀਆਂ ਲਵਾਈਆਂ ਇਹਨੂੰ। ਹੁਣ ਆਪ ਦਾ ਪਾਣੀ ਪੂਣੀ ਪੂਰਾ ਹੌਲੀ ਹੌਲੀ ਕਰੇ, ਫਿਰ ਅਜਮਾ ਪਾਣੀ ਇਹਨੂੰ ਦਿੰਨੇ ਆ। ਤੇ ਆਪ ਇੱਥੇ ਰੱਖ ਲੈਣਾ ਸਾਈਡ ਤੇ। ਬਾਬੇ ਟਾਈਮ ਦੋ ਵੱਜ ਚੱਲੇ ਆ, ਤੇ ਸ਼ੀਲੇ ਦੀ ਆ ਜਾ ਆ ਜਾ ਕਰਕੇ ਸ਼ੀਲੇ ਪਾਣੀ ਤੇਰਾ ਪਾਣੀ ਖਤਮ ਕਰਾ ਦੇਣਾ ਮੂੰਹ ਦਾ। ਆਹ ਫਿਰਦੀਆਂ ਕਬੂਤਰੀਆਂ, ਇੱਕ ਆਹ ਫਿਰਦੀ ਆ, ਇੱਕ ਆਹ ਫਿਰਦੀ ਟੂਸਿਆਂ ਵਾਲੀ, ਆਹ ਫਿਰਦੀਆਂ ਚਾਰ ਪੰਜ। ਇਹਦਾ ਮੂੰਹ ਨਹੀਂ ਕਰਦੀਆਂ ਬਾਪੇ ਢਾਂਗੀ ਵੱਲ ਨੂੰ।
ਆ ਜਾ ਆ ਜਾ ਆ ਜਾ ਆ ਜਾ
ਇੱਕ ਆਹ ਫਿਰਦਾ Kabootar,
ਆ ਜਾ ਆ ਜਾ।
ਆਹ ਫਿਰਦੀਆਂ ਉਹ ਚਾਰੇ ਹੀ ਜਿਹੜੀਆਂ ਆਪਾਂ ਡੇਲੀ ਕੱਢਦੇ ਆ, ਚਾਰੇ ਹੀ ਆ। ਆਹ ਰੱਤਾ ਵੀ
ਇਹ ਨਹੀਂ ਪੈਂਦੀਆਂ ਹੈਗੀਆਂ, ਲਾਓ।
ਹੈ।
ਕੈਂਸਲ ਕੰਮ ਹੈ। ਆ ਗਿਆ ਵੀ ਅੱਕ ਉੱਕ ਕੇ ਆ ਗਿਆ।
ਇਹ ਆ ਬਸ। ਬਹਿੰਦੀਆਂ ਨਹੀਂ, ਇਹ ਨਹੀਂ ਬਹਿੰਦੀਆਂ ਬਈ।
ਕੋਈ ਨਹੀਂ, ਬਾਜੀ ਤੇ ਦੇਖਦੇ ਨਾ ਧੂੰ ਕੱਢਦੇ ਆ ਹੁਣ।
ਪਤਾ ਨਹੀਂ ਕੀ ਰਾਜ ਘੋਟਾ ਬਣਾ ਬਣਾ ਦੇਈ ਜਾਂਦਾ ਉਹਨਾਂ ਨੂੰ। ਬਹਿੰਦੀਆਂ ਹੁਣ ਅਗਲੀਆਂ।
ਤੇ ਅਗਲੀਆਂ ਨੇ ਅਗਲਾ ਪਾਵਰਾਂ ਗਈਆਂ ਵਹਿੰਦੀਆਂ ਅਗਲੀਆਂ।
ਇਹ ਛਤਰੀ ਬਣਵਾਉਣੀ ਹੁੰਦੀ ਆ, ਪਾਣੀ ਪੀਣਾ ਪੈਂਦਾ ਆ, ਔਖਾ ਹੀ ਆ ਕੰਮ।
ਗਲਾਸ ਪਾਣੀ ਦਾ ਲੱਗ ਜਾਂਦਾ ਤੇ ਉਹ ਦੇ ਲਾ ਭੁੱਖੀਆਂ ਧਿਆਣੀਆਂ, ਕੋਈ ਪਾਣੀ ਤਾਂ ਨਹੀਂ, ਸਿਰਫ ਦੋ ਨੂੰ ਲੱਗਾ ਪਾਣੀ, ਬਾਕੀ ਸਾਰੇ ਸੁੱਕੇ ਹੀ ਆ।
ਬਹਿੰਦੀਆਂ ਨਹੀਂ ਆ, ਇਹ ਨਹੀਂ ਬਹਿੰਦੀਆਂ।
ਆਹ ਰੱਤਾ ਜਿਹਾ ਵੀ ਜਿਹੜਾ ਆਪਾਂ ਪਹਿਲਾਂ ਪਾਇਆ ਸੀ ਵਲੌਗ ਦੇ ਵਿੱਚ, ਘਸਦਾ ਬੜਾ ਸੀ, ਅਜੇ ਤਾਂ ਉਹ ਵੀ ਨੀ ਮੂਥਾ ਕਰਦਾ, ਉਹ ਵੀ ਮੈਂ ਪਰਾਂ ਨੂੰ ਮੁੜਦਾ ਛਤਰੀ ਤੋਂ। ਇਹਦੀ ਵੀ ਆਪਾਂ ਵੀਡੀਓ ਤੁਹਾਨੂੰ ਪਾ ਦਾਂਗੇ। ਤੇ ਦੁੱਧ ਦੀ, ਜਿਹੜਾ ਦੁੱਧ ਆਪਾਂ ਕੱਲ ਦਿੱਤਾ ਸੀ, ਕਬੂਤਰ ਕਮਜ਼ੋਰੀ ਮੰਗਦੇ ਸੀ, ਤੇ ਅੱਜ ਦੇਖੋ ਉਹੀ ਕਬੂਤਰ ਨੇ ਕਿ ਨਹੀਂ ਹੀਲੇ।
ਸਹੀ ਗੱਲ ਆ ਬੰਨੇ, ਬਹੁਤ ਵਧੀਆ ਅੜਾਰ ਆ, ਵੱਧ ਗਈ ਅੜਾਰ ਬਹੁਤ।
ਹੂੰ
ਉਹ ਹੀ ਨਹੀਂ ਕਰਦੀਆਂ ਤੇਰਾ ਤੇਰੀ।
ਉਹ ਵੀ ਮੇਲਾ ਲੱਗ ਗਿਆ, ਥੱਲੇ ਆ ਗਏ ਜਾਂ ਸਾਰੇ ਹੀ ਆ ਗਏ ਥੱਲੇ ਹੁਣ।
ਆਜ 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 ਆਜ।
ਆ ਵੀ ਆਪਣਾ ਉੱਤੋਂ ਆਇਆ ਕਬੂਤਰ ਟੂਸਿਆਂ ਵਾਲਾ। ਇਹ ਕਬੂਤਰ ਪਰਲੇ ਬੰਨੇ ਨਹੀਂ ਉੜਦਾ ਨਾ, ਇਹ ਬੈਠੂਗਾ ਹੁਣ, ਇਹ ਬੈਠੂ ਹੁਣ।
ਹੂੰ, ਇਹ ਬੈਠੂਗਾ।
ਇਹ ਕਬੂਤਰ ਕੱਚਾ ਆਇਆ ਹਜੇ। ਆਹ ਕਬੂਤਰੀ ਜਿਹੜੀ ਸ਼ੀਲੇ ਦੇ ਘਰ ਉਦੋਂ ਰਹਿ ਕੇ ਆਈ ਆ ਟਾਵਰ ਤੇ, ਉਹ ਵੀ ਸਿੱਧੀ ਹੋ ਗਈ ਹੁਣ, ਹੁਣ ਨਹੀਂ ਜਾਂਦੀ, ਮੂੰਹ ਵੀ ਨਹੀਂ ਕਰਦੀ ਹੁਣ। ਉਹ ਟਾਵਰ ਤੇ ਬਹਿਣੀ ਨਹੀਂ ਸੀ, ਉਹ ਕਬੂਤਰ ਸੀ ਇੱਕ ਕੁੜੀ ਜਾਵੇ ਦਾ ਨਾਲ ਵਾਰ-ਵਾਰ ਬਹਿੰਦਾ, ਤੇ ਇਹਦੇ ਉੱਥੇ ਢਾਂਗੀ ਹੈ ਨਹੀਂ ਸੀਗੀ।
ਚੱਲੀਆਂ ਉੱਤੇ ਫੇ
ਫੇਰ ਚੱਲੀਆਂ ਸ਼ੂਟ ਵੱਟਣ ਹੁਣ। ਮੈਂ ਕਿਹਾ ਬੈਠੂਗਾ ਕੋਈ।
ਬੈਠਣੇ ਉੱਠਣੇ ਦਾ ਫਾਇਦਾ, ਮੋਟਰ ਨਹੀਂ ਲੱਗਦਾ।
ਲੋ ਵੀ ਕਬੂਤਰੀਆਂ ਫੇਰ ਚਲ ਗਈਆਂ ਤਾਂ ਨੂੰ, ਹੋ ਗਈਆਂ ਤਾਂ ਨੂੰ, ਲੱਪੀਆਂ ਚਕਰੀਆਂ ਮਾਰਨ ਸਾਈਡ ਨੂੰ ਜਾ ਜਾ ਕੇ। ਉਹ ਮਾਰਦੀ ਆਪਣੀ ਗੁਲਾਬੀ ਵਾਲੀ ਹੈਂ, ਲੱਗਾ ਘੁੰਮਣਾ ਉਹ ਟੂਸੇ ਵਾਲਾ ਵੀ ਘੁੰਮ ਗਿਆ ਵੀ।
ਲੈ ਟੂਸੀ ਵਾਲਾ ਵੀ ਚੱਲਾ ਮਿੱਤਰਾ ਉੱਤੇ ਲੱਗਾ ਕਿ ਘੁੰਮਣ ਘੁੰਮਣ ਹੈ। ਇਹ ਹੁਣੇ ਤੈਨੂੰ ਦੱਸ ਦੇਣਾ ਤੈਨੂੰ, ਲੈ ਚੱਲਾਂ ਉੱਤੇ ਨੂੰ, ਤੈਨੂੰ ਦੱਸਿਆ ਘੁੰਮ ਗਿਆ, ਇੱਕੋ ਗੇੜੀ ਦਾ ਪਤਾ ਲੱਗ ਜਾਂਦਾ।
ਨਹੀਂ ਗਿਆ, ਗਏ। ਲੋ ਵੀ ਬਾਬੇ ਮਾਰਦੀਆਂ ਚਕਰੀਆਂ ਇਹਨਾਂ ਨੇ ਫੇਰ। ਉਹ ਮੈਂ ਕਿਹਾ ਉਹ ਦੋ ਕਿਹੜੇ ਖੜ ਗਏ ਉੱਤੇ ਆ ਕੇ, ਉਹ ਸਾਲੇ ਬੰਗਲੇ ਆ।
ਚੱਲਾਂ ਉੱਤੇ ਚੱਲੇ ਉੱਤੇ ਨੂੰ ਫੇਰ।
ਹਿੱਲੇ ਮਾਹੌਲ ਕਿੱਦਾਂ ਗਰਮੀ ਦਾ
ਬਹੁਤ ਵਧੀਆ ਆ। ਮੈਂ ਤਾਂ ਕਹਿੰਦਾ ਗਰਮੀ ਗਰਮੀ ਪੈਣੀ ਐ ਏਦੀ ਬਹੁਤ।
ਹੈਂ ਮਾਰ ਕੇ ਪਾਊ ਪੈਣੀ ਚਾਹੀਦੀ ਆ, ਫੇਰ ਹੀ ਬਾਜੀ ਛੱਡਣ ਦਾ ਫਾਇਦਾ ਯਾਰ।
ਨਹੀਂ ਨਹੀਂ ਪੈਣੀ ਚਾਹੀਦੀ, ਸਹੀ ਗੱਲ ਆ। ਉਹ ਆਹੋ ਸਵਾਦ ਤਾਂ ਹਾਂ ਯਾਰ, ਕਹਿ ਤੇ ਨਿਬੜੇ ਬਾਜੀ, ਫੇਰ ਹੀ ਮਜ਼ਾ ਆਉਂਦਾ ਆ। ਦੂਸਰਾ ਦੱਸ ਨਾ ਆਪਣੇ ਤੋਂ ਇੰਨਾ ਟਾਈਮ ਆ।
ਹੋਰ ਕੀ ਢਾਂਗਿਆਂ ਭੜਕਾਈ ਜਾਓ, ਬੰਦੇ ਚਾਹੀਦੇ ਦੂਸਰੇ 'ਚ ਜ਼ਿਆਦਾ।
ਹਾਂ ਜ਼ਿਆਦਾ ਬਸ।
ਛੱਡਾਂਗੇ ਚਲੋ ਦੂਸਰਾ ਵੀ ਛੱਡਾਂਗੇ, ਪਰ ਥੋੜ੍ਹੀਆਂ ਛੱਡਾਂਗੇ, ਕਿਉਂਕਿ ਦੂਸਰਾ ਦਾ ਇੰਨਾ ਸਾਡੇ ਕੋਲ ਟਾਈਮ ਹੈ ਨਹੀਂ, ਬੰਦੇ ਅਸੀਂ ਦੋ ਹੀ ਆ ਯਾਰ, ਸਾਡੇ ਨਾਲ ਬੰਦੇ ਦੋ ਕੁ ਹੋਰ ਰਲ ਜਾਣ ਨਾ ਵਧੀਆ ਜੇ ਇੱਦਾਂ ਸ਼ੀਲੇ ਵਰਗੇ, ਤਾਂ ਫਿਰ ਗੱਲਬਾਤ ਬਣੂਗੀ।
ਹੂੰ, ਇਹ ਧੱਕਾ
ਆਹ Kabootar ਕਿਹੜਾ ਆ? ਲਓ ਵੀ ਬਾਬੇ, ਦੋ ਹੋਰ ਬਹਿ ਗਈਆਂ, ਇਹ ਆਪਾਂ ਛੱਡਣੀਆਂ ਜਿਹੜੀਆਂ। ਦੋ ਵੱਜ ਗਏ ਆ, ਦੋ ਵਜੇ ਤੋਂ ਉੱਤੇ ਹੋ ਗਿਆ ਟਾਈਮ ਥੋੜਾ ਜਿਹਾ, ਹੁਣੇ ਬੈਠੀਆਂ ਹੀ ਆ ਅਜੇ। ਇੱਕ ਨੀਲੀ ਤੇ ਡੱਬੀ। ਇਹਨਾਂ ਦਾ ਮੂੰਹ ਮਾ ਸਾਫ਼ ਕਰਦੇ ਆ ਦੋ ਮਿੰਟ ਰੁਕ ਕੇ। ਜਦੋਂ ਬਾਬਾ ਫੜੀ ਨਹੀਂ ਸੀ ਜਾਂਦੀ, ਆਪਾਂ ਜਾਲ 'ਚ ਡੱਕੀ ਇੱਥੋਂ, ਇਹ ਜਾਲ 'ਚ ਬਹਿ ਗਈ, ਨਹੀਂ ਤਾਂ Kabootar ਸਿੱਧੇ ਅੰਦਰ ਚਲ ਜਾਂਦੇ ਉੱਥੋਂ ਤੇ ਫੜਨੇ ਸੌਖੇ ਆ, ਉਹਦੇ ਖੁੱਡੇ 'ਚ ਵੜ ਜਾਂਦੇ ਆਪ ਹੀ। ਇਹ ਵੜ ਗਈ ਤੇ ਬੜੀ ਔਖੀ ਡੱਕੀ, ਇਹ ਤਾਂ ਵੱਜਦੀ ਵਿੱਚ, ਫਿਰ ਆਪ ਛੱਡੀ ਇਹਨੂੰ ਦੋ ਕੁ ਮਿੰਟ ਵੀ ਚੱਲ ਸੈੱਟ ਜੀ ਹੋ ਜੇ ਨਾ, ਕਮਲਾ ਵੀ ਨਹੀਂ ਕਰਨਾ Kabootar, ਬਹਿੰਦਿਆਂ ਸਾਰੀ ਜ਼ੋਰ ਲਾ ਕੇ ਆਇਆ ਹੁੰਦਾ। ਹੁਣ ਪੰਜ ਦਸ ਮਿੰਟ ਹੋ ਗਏ ਇਹਨਾਂ ਨੂੰ, ਹੁਣ ਇਹਨਾਂ ਦਾ ਮੂੰਹ ਮਾ ਸਾਫ਼ ਕਰਕੇ ਤੇ ਛੱਡਦੇ ਆ ਇਹਨਾਂ ਨੂੰ ਖੁੱਡੇ 'ਚ, ਫੇਰ ਇਹਨਾਂ ਨੂੰ ਪਾਣੀ ਪੂਣੀ ਪਿਲਾਵਾਂਗੇ। ਆਹ ਫਿਰਦੀਆਂ ਦੋ ਜਿਹੜੀਆਂ ਹੋਰ ਫਿਰਦੀਆਂ, ਜਿਹੜੀਆਂ ਆਪਾਂ ਪੰਜ ਕੱਢੀਆਂ ਸੀ ਉਹਨਾਂ 'ਚ ਦੋ ਰਹਿ ਗਈਆਂ ਆ, ਜਿਹੜੀਆਂ ਸਾਢੇ ਕੁ ਸੱਤ ਦੀਆਂ ਫਿਰਦੀਆਂ। ਇੱਧਰ ਹਜੇ ਨਹੀਂ ਉਹ ਆਈਆਂ ਵੀ ਬਾਬਿਓ ਦੋਨੇ ਹੀ। ਆਹ ਫਿਰ ਨਹੀਂ, ਇਹ ਵੀ ਨਹੀਂ, ਆਹ ਗਈਆਂ ਦੋਨੇ ਹੀ। ਚੀਨਾ ਬੜਾ ਮੋਰ ਬਣਾਉਂਦਾ ਬਈ, ਚੀਨੇ ਨੇ ਮੂੰਹ ਪੱਟਿਆ ਅੱਜ।
ਹੂੰ
ਚੀਨੇ ਦੀ ਵੀ ਦੂਜੀ ਕਿਡਾਰ ਹੀ ਆ ਹਜੇ, ਪਹਿਲੀ ਦੂਜੀ ਹੋਈ, ਵਧੀਆ ਫਿਰ ਗਿਆ Kabootar ਦਾ।
ਹੂੰ
ਆਹੋ
ਵਧੀਆ ਬਾਬਾ ਜੀ।
ਚਾਹ ਚੂ ਪੀ ਲਈ ਆ। ਚਾਹ ਪੀਣ ਤੋਂ ਬਾਅਦ Kabootar ਇੱਕ ਹੋਰ ਬੈਠਾ ਆਪਣਾ, ਤੇ ਜਿਹੜੀ ਆਪਾਂ ਪੰਜ ਛੱਡੀ ਤੀ ਉਹਨਾਂ 'ਚ ਇੱਕ ਰਹਿ ਗਈ ਆ, ਬਾਕੀ ਬਹਿ ਗਈ। ਪੂਛ ਵਾਲੀ ਵੀ ਬਹਿ ਗਈ ਹੈ। ਪੂਛ ਵਾਲੀ ਕਿੱਥੇ ਰਾਤੀ ਓਏ? ਅੱਛਾ ਉਹ ਇੱਧਰ ਆ, ਆਹ ਬੈਠੀ ਪੂਛ ਵਾਲੀ। ਇਹ ਵੀ ਕਬੂਤਰੀ ਬੈਠੀ ਹੁਣ ਢਾਈ ਕੁ ਦੇ ਵਿੱਚ ਵਿੱਚ, ਢਾਈ ਦਾ ਟਾਈਮ ਹੋ ਹੀ ਗਿਆ। ਆ ਵੀ Kabootar ਹੁਣੇ ਬੈਠਾ, ਪਹਿਲੀ ਇਹ ਦੂਜੀ ਗੜਾਰ ਛੱਡਿਆ ਸੀ ਅੱਜ, ਤੇ ਦੂਜਾ ਦੇਣੀ ਆ ਨਾ
ਹੂੰ, ਦੂਜਾ ਦਿਨ।
ਬਾਬਾ, ਤਿੰਨ ਚਾਰ ਘੰਟੇ ਲਾ ਆਇਆ Kabootar,
ਹੂੰ,
ਗਿਆਰਾਂ ਸਾਢੇ ਗਿਆਰਾਂ ਕੱਢਿਆ ਸੀ ਹਨਾ।
ਇਹ ਵੀ ਵਧੀਆ ਆ ਰਿਹਾ। ਇਹਦੀ ਭੈਣਾਂ ਇੱਕ ਆਪਣੇ ਕੋਲ ਜਿੱਤੀ ਸੀਗੀ ਤੇ ਦੋ ਜਾ ਕੇ ਉੱਥੇ ਬਾਜੀ ਜਿੱਤੀ ਆ ਕਿਸੇ ਦੇ ਕੋਲ।
ਹਾਂ ਹਾਂ ਕਿਸੇ ਨੂੰ ਦਿੱਤੇ ਸੀ ਆ।
ਹਾਂ, ਕਿਸੇ ਨੇ ਦੇਤੀ ਸੀਗੀ, ਦੋ ਉੱਥੇ ਜਾ ਕੇ ਜਿੱਤੀ ਆ।
ਅੱਛਾ,
ਹਾਂ, ਤਿੰਨ ਬਾਜੀ ਜਿੱਤੀ ਆ ਉਹ। ਬਸ ਬਸ ਬਸ, ਤਿੰਨ ਜਿੱਤੀ ਸੀ ਇਹਦੀ, ਇੱਕ ਆਪਣੇ ਕੋਲ, ਦੋ ਕਿਸੇ ਦੇ ਕੋਲ।
ਉਹ ਵੀ ਦੋ ਹੋਰ ਬਹਿ ਗਏ ਆ, ਇੱਕ ਆ ਚੀਨਾ, ਇੱਕ ਆ ਟਾਂਗੀ ਦੇ ਬੈਠਾ ਅੰਦਰ ਡੂਸਿਆਂ ਵਾਲਾ। ਸ਼ੱਕੋ ਗਏ ਖੁੱਡੇ ਚਾਪੀ। ਉਹ ਵੀ ਬਾਕੀ ਕਬੂਤਰਾਂ ਨੂੰ ਵੀ ਦਾਣਾ ਦੂਣਾ ਲੱਗੇ ਆ ਪਾਉਣ, ਤੇ ਆ ਬੱਚੇ ਬੁੱਚੇ ਸਾਰੇ ਭੁੱਖੇ ਆ, ਹੁਣ ਇਹਨਾਂ ਨੂੰ ਦਾਣਾ ਦੂਣਾ ਪਾ ਦਈਏ। ਤੇ ਉਹ ਕਬੂਤਰਾਂ ਨੂੰ ਆਪਾਂ ਦੂਜਾ ਬਦਾਮ ਬਦੂਮ ਛਿੱਲ ਕੇ ਰੱਖ ਲਏ ਆ, ਤੇ ਸਾਰਾ ਹੀ ਉਹ ਜਿੰਨਾ ਮਿੜੀ ਰੁੜਦੀ ਸੀ ਜਿਹੜੀ, ਉਹ ਸਾਰੀ ਆਪਣੀ ਆ ਇੱਧਰ ਆ ਮਾਦੀਆਂ ਸੀ ਪੰਜ ਛੇ ਉੜਦੀਆਂ, ਤੇ ਆਹ ਨਰ ਸੀ, ਇਹ ਇੱਥੇ ਛਾਵੇਂ ਰੱਖੇ ਆ। ਇੱਥੇ ਵਧੀਆ ਹਵਾ ਚੱਲਦੀ ਪੌੜੀ ਦੇ ਥੱਲੇ ਉਹਦੀ। ਹਜੇ ਇੰਨੀ ਗਰਮੀ ਨਹੀਂ ਹੈਗੀ ਕਿ ਆਪਾਂ ਇਹਨਾਂ ਨੂੰ ਕੂਲਰ ਜਾਂ ਪੱਖੇ ਮੂਹਰੇ ਰੱਖੀਏ ਹੈ ਨਾ, ਹਜੇ ਤਾਂ ਇੱਥੇ ਹੀ ਸਹੀ ਆ। ਹੁਣ ਆਪਣਾ ਪਾਣੀ ਪੂਣੀ ਪੂਰਾ ਕਰ ਲੈਣਗੇ ਇਹ, ਫਿਰ ਉਦੋਂ ਬਾਅਦ ਉਹ ਬਦਾਮ ਛਿੱਲੇ ਪਏ ਆ ਤੇ ਬਦਾਮ ਇਹਨਾਂ ਨੂੰ ਪਾ ਦਾਂਗੇ। ਓਏ ਮੈਂ ਗਿਰੀਆਂ ਗੁਰੀਆਂ ਕਰਤੀਆਂ, ਤੇ ਗਿਰੀਆਂ ਦੇ ਨਾਲ ਆਪਾਂ ਜਿੱਦਾਂ ਚਾਰਾਂ ਪੰਜਾਂ ਮਾਦੀਆਂ ਨੂੰ ਆ ਇੱਕ ਕੱਟ ਕੇ ਵਿੱਚ ਪਾਉਣੀ ਆ, ਇਹਨੂੰ ਕਹਿੰਦੇ ਆ ਸਫੇਦ ਮੂਸਲੀ। ਇਹਦੀ ਜੜ ਜਿਹੀ ਕੱਢ ਦੇਣੀ ਵਿੱਚੋਂ ਤੇ ਇਹ ਕੱਟ ਕੇ ਇੱਦਾਂ ਹੀ ਪਾ ਦੇਣੀ ਆ ਇਹ ਬਦਾਮਾਂ ਦੇ ਵਿੱਚ ਹੀ। ਇੱਕ ਇੱਕ ਐਡੀ ਕੁ ਇੱਕ ਆਹ ਦੇਖ ਲਓ, ਉਂਗਲ ਦੀ ਐਡੀ ਆ, ਉਂਗਲ ਤੋਂ ਥੋੜ੍ਹੀ ਜਿਹੀ ਵੱਡੀ ਆ ਬਸ। ਚਾਰਾਂ ਜਾਂ ਪੰਜਾਂ ਨੂੰ ਇੱਕ ਹੋਣੀ ਚਾਹੀਦੀ ਇਹ। ਇਹ ਠੰਡੀ ਵੀ ਹੁੰਦੀ ਤਸੀਰ ਅਤੇ ਉੱਦਾਂ ਵੀ ਇਹ ਤਾਕਤਵਰ ਹੁੰਦੀ ਹੈ, ਵਧੀਆ ਹੁੰਦੀ ਹੈ ਇਹ ਮਤਲਬ। ਅਸੀਂ ਸਾਰੇ ਪਾਉਂਦੇ ਹਾਂ ਇਹਦੇ ਵਿੱਚ, ਹਰੇਕ ਵਾਰੀ ਪਾਈ ਦੀ। ਅਤੇ ਆਹ ਜਿਹੜਾ ਦੁੱਧ ਬਣਾਇਆ ਸੀ, ਇਹਦੀ ਵੀਡੀਓ ਤੁਹਾਨੂੰ ਮੈਂ ਅਗਲੇ ਅਗਲੇ ਵਲੋਗ ਦੇ ਵਿੱਚ ਪੂਰੀ ਕੀ ਕੀ ਸਮਾਨ ਇਹ 'ਚ ਪਾਉਣਾ ਆ। ਮੇਰਾ ਕੁੱਟਿਆ ਹੋਇਆ ਸਮਾਨ ਸੀ, ਮੈਂ ਤਾਂ ਨਹੀਂ ਪਾਈ ਹਜੇ। ਕੱਲਾ ਕੱਲਾ ਕੱਲ੍ਹ ਨੂੰ ਕੁੱਟਣਾ ਸਮਾਨ ਦੁਬਾਰਾ ਇਹ 'ਚ ਪਾਉਣ ਵਾਲਾ, ਅਤੇ ਫਿਰ ਮੈਂ ਤੁਹਾਨੂੰ ਵੀਡੀਓ ਇਹਦੀ ਬਣਾ ਦੂੰਗਾ, ਅਲੱਗ ਤੋਂ ਪਾ ਦੂੰਗਾ। ਅਤੇ ਆਹ ਮੱਖਣ ਪਿਆ, ਮੱਖਣ ਬਦਾਮਾਂ ਦੇ ਉੱਤੇ ਪਾਉਣਾ ਕੱਟ ਕੇ, ਅਤੇ ਆਹ ਸਾਰੇ ਸ਼ੇਰਾਂ ਨੂੰ ਪਾਉਣਾ। ਹੁਣ ਖਾਣ ਨੂੰ ਤਿਆਰ ਬੈਠੇ ਆ ਇਹ। ਓਏ ਓਏ ਪਿੱਛੇ। ਲੋ ਵੀ ਨੀਲੀ, ਸਾਰਿਆਂ ਨੂੰ ਬਦਾਮ ਬਦੂਮ ਪਾਤੇ ਇਹਨਾਂ ਨੂੰ, ਤੇ ਹੁਣ ਵਾਰੀ ਆ ਉਹਨਾਂ ਦੀ। ਆ ਖਾ ਲੈਣ ਪਹਿਲਾਂ ਜਿੰਨੇ ਬਦਾਮ ਖਾਂਦੀਆਂ, ਜੇ ਬਚ ਛੱਡੂ ਮਤਲਬ ਬਚਣਗੇ, ਹੋਰ ਖਾਊਗੀਆਂ ਤੇ ਹੋਰ ਪਾਵਾਂਗੇ ਹਜੇ ਇਹਨਾਂ ਨੂੰ। ਕਣਕ ਐਂਡ ਤੇ ਪਾਉਣੀ ਆ ਜਦੋਂ ਐਨ ਬਦਾਮਾਂ ਨਾਲ ਰੱਜ ਗਈਆਂ। ਲੋ ਬਾਬਾ, Punjab ਬਦਾਮਾਂ ਬਦੂਮ ਦਾ ਸਾਰਾ ਪਾਤਾ, ਦੁੱਧ ਦੇ ਦਿੱਤਾ। ਇਹਦੀ ਕੱਲ੍ਹ ਨੂੰ ਵੀਡੀਓ ਪਾ ਦਾਂਗੇ ਦੁੱਧ 'ਚ ਕੀ ਪਾਉਂਦੇ ਆ, ਹਨਾ। ਮੇਰੇ ਤੋਂ ਕੁੱਟਿਆ ਪਿਆ ਸੀਗਾ ਤੇ ਇੱਦਾਂ ਦੱਸਣ ਦਾ ਫਾਇਦਾ ਨਹੀਂ, ਕੋਈ ਸਮਾਨ ਦਿਖਾ ਦਿਖਾ ਕੇ ਪਾਉਂਗਾ, ਹਨਾ, ਵੀ ਕੀ ਕੀ ਪਾਉਂਦੇ ਆ। ਆਹ ਬਦਾਮ ਬਦੂਮ ਇਹਨਾਂ ਨੂੰ ਨਵਿਆਂ ਨੂੰ ਪਾਏ ਆ। ਆਹ Kabootar ਨੇ ਬਾਹਲਾ ਜ਼ੋਰ ਲਾ ਲਿਆ, ਇਹਨੂੰ ਹੁਣ ਵਿੱਚ ਛੱਡਿਆ ਸੀ ਉੱਦਾਂ, ਹਜੇ ਇਹਨੂੰ ਗਿਰੀਆਂ ਪਾਉਣੀਆਂ ਚਾਹੀਦੀਆਂ ਨਹੀਂ, ਇਹਨੇ ਖਾਧੀਆਂ ਵੀ ਨਹੀਂ ਗੀਆਂ। ਤੇ ਹੁਣ ਲੱਗਾ ਮਾੜਾ ਮਾੜਾ ਮੂੰਹ ਮਾਰਨ, ਜ਼ੋਰ ਬਹੁਤ ਲਾ ਕੇ ਆਇਆ Kabootar ਅੱਜ। ਉਹ ਤਾਂ ਇਹਨੂੰ ਗਲੂਕੋਸ਼ ਪਾ ਕੇ ਪਾਣੀ ਦਿੱਤਾ ਸੀ, ਉਹਨਾਂ ਸੈੱਟ ਹੋ ਗਿਆ, ਪਰ ਫਿਰ ਵੀ ਅਜੇ ਇਕੱਠਾ ਹੀ ਹੋ ਕੇ ਬੈਠਾ, ਖਾਂਦਾ ਨਹੀਂ ਪਿਆ ਬਦਾਮ। ਇਹਨਾਂ ਨੂੰ ਠਹਿਰ ਕੇ ਪਾਵਾਂਗੇ। ਇਹਨਾਂ ਨੇ ਤਾਂ ਖਾਧੇ ਆ, ਬਾਕੀਆਂ ਨੇ ਤਾਂ ਸਾਰਿਆਂ ਨੇ ਰੱਜ ਕੇ। ਤੇ ਓਕੇ ਫਿਰ ਬਾਬਿਓ, ਮਿਲਦੇ ਆ ਅਗਲੀ ਵੀਡੀਓ 'ਚ, ਤੇ ਸਾਰਿਆਂ ਨੂੰ ਦਿਲੋਂ ਸਤਿ ਸ੍ਰੀ ਅਕਾਲ। ਤੇ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਬਈ।